ਲਾਜੀ ਅਬ ਜਿਹੜਾ ਇਹ ਜੀ ਕੱਲ ਮਿਤੀ 19 ਤਰੀਕ ਨੂੰ 1 ਅਗਸਤ ਨੂੰ ਸਾਡੇ ਐਸਐ ਜਨਕਰਾਜ ਨੇ ਉਗੀ ਤੇ ਅਧੀ ਦੇ ਵਿਚਕਾਰ ਜਿਹੜਾ ਨਾਕਾ ਲਾਇਆ ਸੀਗਾ ਉੱਥੇ ਇਹਨੂੰ ਇਨਫੋਰਮੇਸ਼ਨ ਮਿਲੀ ਕਿ ਦੋ ਵਿਅਕਤੀ ਜਿਹੜੇ ਹੈਗੇ ਆ ਉਹ ਇਲਿਸੀਟ ਵੈਪਨਸ ਦਾ ਜਿਹੜਾ ਵਪਾਰ ਕਰਦੇ ਆ ਅੱਜ ਵੀ ਉਹਨਾਂ ਦੇ ਕੋਲ ਕੋਈ ਜਿਹੜੇ ਇਲਿਸੀਟ ਵੈਪਨ ਨੇ ਤੇ ਉਹ ਵੈਪਨ ਜਿਹੜੇ ਆ ਆਪਣੇ ਉਹ ਵੇਚਣ ਦੀ ਫਰਾਗ ਦੇ ਵਿੱਚ ਉਸ ਏਰੀਆ 'ਚ ਘੁੰਮ ਰਹੇ ਆ ਜੋ ਕਿ ਇਨਰ ਨੇ ਸ਼ੱਕ ਦੀ ਬਿਨਾ ਤੇ ਦੋ ਬੰਦਿਆਂ ਨੂੰ ਰੋਕਿਆ ਜਿਹ ਜਿਹਦੇ ਵਿੱਚੋਂ ਇੱਕ ਵਿਸ਼ਾਲ ਸਾਨੂੰ ਪਰਮਜੀਤ ਸਿੰਘ ਮੁੱਲਾ ਕਰਤਾਰਪੁਰ ਦਾ ਸੀਗਾ ਸਰਾਇ ਮੁੱਲਾ ਕਰਤਾਰਪੁਰ ਦਾ ਸੀਗਾ ਇਹਨਾਂ ਨੇ ਭਜਾਉਣ ਦੀ ਕੋਸ਼ਿਸ਼ ਕੀਤੀ ਬਟ ਇਹ ਸਲਿੱਪ ਕਰਕੇ ਡਿੱਗ ਗਏ ਉੱਥੇ ਪਬਲਿਕ ਤੇ ਇਹਨਾਂ ਨੇ ਜਿਹੜਾ ਇਹਨਾਂ ਨੂੰ ਕਾਬੂ ਕਰ ਲਿਆ ਕਾਬੂ ਕਰਨ ਤੋਂ ਬਾਅਦ ਇਹਨਾਂ ਦੇ ਕੋਲ ਜਿਹੜੀ ਹੈ ਦੋ ਜਿਹੜੇ ਜਿਹੜੇ ਪਿਸਟਲ ਹੈਗੇ ਆ ਇਹ ਬੱਤੀ ਬੋਰ ਤੇ ਦੇਸੀ 에ਅਰ ਕਵਰ ਹੋਏ ਆ ਔਰ ਦੂਜਾ ਇੱਕ ਇਹਦੇ ਨਾਲ ਮਾਈਨਰ ਕੋਰ ਸੀਗਾ ਇਹਨਾਂ ਦੋਨਾਂ ਦੇ ਦੇ ਕੋਲੋਂ A+ ਨਾਲ 26500 ਰੁਪਏ ਕੈਸ਼ ਜਿਹੜਾ ਕਿ ਇਹਨਾਂ ਨੇ ਅੱਗੇ ਜਿਹਨੂੰ ਵੇਚਣਾ ਸੀ ਉਹਦੇ ਕੋਲੋਂ ਬਤੌਰ ਐਡਵਾਂਸ ਜਿਹੜਾ ਮਨੀ ਲਿਆ ਸੀਗਾ ਉਹ ਸੀਗਾ ਉਹ ਇਹਨਾਂ ਦੇ ਕੋਲੋਂ ਬਰਾਮਦ ਹੋਇਆ ਸਰ ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲੇ ਇਦਾਂ ਰਚੇ ਗਏ ਆ ਇਹ ਸਾਡਾ ਅੱਜ ਜੀ ਅਸੀਂ ਇਹਨਾਂ ਨੂੰ ਅਜੇ ਫੜਿਆ ਵਾ ਅਸੀਂ ਸਾਰੀ ਪੁੱਛਗਿੱਛ ਕਰ ਰਹੇ ਆ ਇਹਨਾਂ ਦਾ ਹੁਣ ਪੇਸ਼ ਕਰਕੇ ਪੁਲਿਸ ਸਟੇਸ਼ਨ ਲੈ ਕੇ ਨਵਾਈ ਨਾਲ ਪੁੱਛਗਿੱਛ ਕਰਾਂਗੇ ਵੀ ਕਿੱਥੋਂ ਲੈ ਕੇ ਆਂਦੇ ਸੀਗੇ ਹੋਰ ਇੱਕ ਹੋਰ ਇਹਨਾਂ ਨੇ ਇਸ ਤੋਂ ਇਲਾਵਾ ਹੋਰ ਕਿਹਨੂੰ ਕਿਹਨੂੰ ਦਿੱਤੇ ਆ ਉਹ ਸਾਰਾ ਸਾਡਾ ਜਿਹੜਾ ਜੇ ਜਾ ਇਸ ਦਾ ਵਿਸ਼ਾ ਸਾਡਾ ਸਿਰਫ ਕੋਈ ਇਹ ਕ੍ਰਾਈਮ ਕਰਨ ਦੀ ਫ੍ਰੈਂਕਚੀ ਸੀ ਜਾਂ ਕਿਸ ਤਰ੍ਹਾਂ ਸੀ ਆ ਬਿਲਕੁਲ ਨਹੀਂ ਜਿਹੜੇ ਇੱਕ ਕ੍ਰਾਈਮ ਤਾਂ ਆਟੋਮੈਟਿਕਲੀ ਆਪਣੇ ਆਪ ਹੀ ਹੋ ਗਿਆ ਜਦੋਂ ਇਲਿਜੀਟ ਵੈਪਨ ਲਿਆ ਕੇ ਐਮਪੀ2 ਤੇ ਇੱਥੇ ਲੋਕਾਂ ਨੂੰ ਜਿਹੜੇ ਕ੍ਰਿਮੀਨਲ ਬੰਦਿਆਂ ਨੂੰ ਜਿਹੜੇ ਸਪਲਾਈ ਕਰ ਰਹੇ ਆ ਇਹ ਆਪਣੇ ਆਪ ਦੇ ਵਿੱਚ ਹੀ ਕ੍ਰਾਈਮ ਹੈ ਬਾਕੀ ਇਹ ਦੇਖਾਂਗੇ ਵੀ ਅੱਗੇ ਜਿਨ੍ਹਾਂ ਜਿਨ੍ਹਾਂ ਨੂੰ ਉਹਨਾਂ ਨੇ ਸਪਲਾਈ ਕੀਤੇ ਆ ਉਹਨਾਂ ਦਾ ਕੀ ਕ੍ਰਿਮੀਨਲ ਬੈਕਗ੍ਰਾਉਂਡ ਹੈ ਉਹ ਸਾਰਾ ਸਾਡਾ ਜਿਹੜਾ ਇਨਵੈਸਟੀਗੇਸ਼ਨ ਦਾ ਪਾਰਟ ਆ ਉਹ ਕਰਾਂ ਇਨਵੈਸਟੀਗੇਟ ਕਰਾਂਗੇ ਹੋਰ ਸਾਥੀ ਵੀ ਹਾਂਜੀ ਇਹ ਸੀ ਦੱਸਿਆ ਜੀ ਤੁਹਾਨੂੰ ਕਿ ਦੋ ਫੜਲੇ ਆ ਇੱਕ ਇਹਨਾਂ ਦਾ ਜਿਹ ਪੁਲਿਸ ਰਿਮਾਂਡ ਤੇ ਲੈ ਕੇ ਹੋਰ ਵੀ ਬੰਦੇ ਇਹਦੇ ਵਿੱਚ ਫਿਗਰ ਹੋਣਗੇ ਫਿਲਹਾਲ ਇਹਨਾਂ ਤੇ ਕੋਈ ਕੀ ਕਾਰਵਾਈ ਕੀਤੀ ਗਈ ਫਿਲਹਾਲ ਇਹਨਾਂ ਤੇ 25 ਚੋਣਾਂ ਨਾਟ ਆਰਮ ਸਕਦਾ ਕੇਸ ਦਫਰ ਕਰਕੇ ਤੇ ਇੱਕ ਜਿਹੜਾ ਇਹਦੇ ਵਿੱਚ ਮਾਈਨਰ ਸੀਗਾ ਉਹਨੂੰ ਅਸੀਂ ਜਿਹੜਾ ਵਾ ਉਥੇ ਲੁਧਿਆਣਾ ਜਿਹੜੀ ਮਾਈਨਰਸ ਦੀ ਜੇਲ ਹੈ ਉਥੇ ਅ ਕਰਾਟ ਸ਼ਿਫਟ ਕਰਤਾ ਤੇ ਜਿਹੜਾ ਦੂਜਾ ਹੈ ਵਿਸ਼ਾਲ ਸੋਨ ਪਰਮਜੀਤ ਹੈ ਉਹ ਲਾਂ ਸਰਾਏ ਕਰਤਾਰਪੁਰ ਦਾ ਇਹ ਸਾਡੇ ਕੋਲ ਹਜੇ ਇੱਥੇ ਰਿਮਾਂਡ ਤੇ ਸਾਡੇ ਕੋਲ ਹੈਗਾ ਇਹਨੂੰ ਪੇਸ਼ ਕਰਨ ਚੱਲੇ ਆ ਪੇਸ਼ ਕਰਕੇ ਇਹਦਾ ਹੋਰ ਜਿਹੜਾ ਪੁਲਿਸ ਰਿਮਾਂਡ ਲਿਆ ਜਾਏਗਾ ਸਰ ਇਹਨਾਂ ਦਾ ਲਿੰਕ ਕਿੱਦਾਂ ਬਣਿਆ ਆਪਸ ਦੇ ਵਿੱਚ ਇਹ ਸਾਰਾ ਮੈਂ ਤੁਹਾਨੂੰ ਦੱਸ ਰਿਹਾ ਜੀ ਇਹ ਜਿਹੜਾ ਇਨੀਸ਼ੀਅਲ ਥੋੜਾ ਥੋੜਾ ਜਿਹੜਾ ਜਿਹੜਾ ਲੱਗਾ ਪਤਾ ਇੱਕ ਪਮਾ ਪੌਲਡਰ ਨਾਂ ਦਾ ਵਿਅਕਤੀ ਹੈ ਗਰੀਸ ਦੇ ਵਿੱਚ ਇਹ ਉਹਦੇ ਥਰੂ ਉਹਦੇ ਲਿੰਕਸ ਚ ਆਏ ਆ ਉਹ ਜਿਹੜਾ ਹੈਗਾ ਉਹਨੇ ਅੱਗੇ ਜਿਹੜਾ ਵਾ ਐਮਪੀ ਦੇ ਬੰਦਿਆਂ ਦੇ ਨਾਲ ਇਹਨਾਂ ਦਾ ਲਿੰਕ ਕਰਾਇਆ ਤੇ ਉੱਥੋਂ ਤੁਹਾਨੂੰ ਜਿਹੜਾ ਵਾ ਵੈਪਨ ਜਿਹੜੇ ਅਵੇਲੇਬਲ ਹੋ ਜਾਣਗੇ ਤੇ ਉੱਥੋਂ ਸਾਰਾ ਇਹ ਸਰਕਲ ਚੱਲਿਆ ਤੇ ਉਹਨੇ ਅੱਗੇ ਜਿਹੜੇ ਜਿਹੜੇ ਕਸਟਮਰ ਹੈ ਉਹ ਵੀ ਉਹਨੇ ਪ੍ਰੋਵਾਈਡ ਕਰਕੇ ਦਿੱਤੇ ਇਹਨਾਂ ਨੂੰ ਵੀ ਆਹ ਕਸਟਮਰਾਂ ਜਿਹੜੇ ਲੈ ਲੈਣਗੇ ਤੁਹਾਡੇ ਕੋਲੋਂ ਤੇ ਜਿੱਦਾਂ ਇਹਨਾਂ ਨੇ ਕੋਈ 25-30000 ਰੁਪਏ ਦੇ ਲੈ ਕੇ ਆਂਦੇ ਆ ਦੋਨੇ ਤੇ 10-20000 ਰੁਪਏ ਪ੍ਰੋਫਿਟ 50000 ਦੇ ਅੱਗੇ ਇਹਨਾਂ ਨੇ ਵੇਚਨੇ ਸੀਗੇ ਜਿਹਦੇ ਵਿੱਚੋਂ 26500 ਰੁਪਏ ਲੈ ਲਿਆ ਸੀਗਾ ਤੇ ਬਾਕੀ ਜਿਹੜੇ ਪੈਸੇ ਜਿਹੜੇ ਆ ਉਹ ਲੈਣੇ ਬਾਕੀ ਸੀਗੇ